ਕਿ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ, ਉਹਨਾਂ ਦਾ ਪ੍ਰਭ ਪੁਰਪਿਆਨਾ ਦਿਵਸ ਆਪਾਂ ਮਨਾ ਰਹੇ ਹਾਂ। ਚਲੋ ਮੈਂ ਜੋਤੀ ਜੋਤ ਲਫ਼ਜ਼ ਸਾਡੇ ਪ੍ਰਚਲਿਤ ਹੈ, ਮੈਂ ਕਹਾਂਗਾ, ਹੋਰ ਕੋਈ ਸ਼ਬਦ ਸਾਡੇ ਕੋਸ਼ ਚੋਂ ਲੱਭਣਾ ਕੋਈ ਨਹੀਂ। ਭਾਈ ਸਾਹਿਬ ਵੀ ਅੱਜ ਪੜ੍ਹ ਰਹੇ ਸਨ, ਪਵਨੈ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ, ਮਾਟੀ ਮਾਟੀ ਹੋਈ ਏਕ, ਰੋਵਣ ਹਾਰੇ ਕੀ ਕਵਨ ਟੇਕ। ਜਾਂ ਸ਼ਬਦ ਸੀ ਸੂਰਜ ਕਿਰਨ ਮਿਲੇ, ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਹਾਲਾਂਕਿ ਅਸੀਂ ਬੜੀ ਵਾਰੀ ਇਹ ਬੇਨਤੀ ਕੀਤੀ, ਕਿਉਂਕਿ ਸ਼ਬਦ ਹੋਰ ਕੋਸ਼ ਚੋਂ ਜੇ ਸ਼ਬਦ ਲੱਭਣ ਜਾਓ, ਮਰਿਆ ਲਫ਼ਜ਼ ਤੇ ਕਹਿ ਨਹੀਂ ਸਕਦੇ। ਗੁਰੂ ਗ੍ਰੰਥ ਸਾਹਿਬ ਚ ਕਿਹਾ, ਅਸੀਂ ਉਸ ਦਿਨ ਵਰਜ ਕੀਤੀ ਸੀ, ਹਰਬੰਸ ਜਗਤ ਜਦ ਸੰਚਰਿਓ ਸੋ ਕਵਣ ਕਹਿ ਸ੍ਰੀ ਗੁਰੂ ਮੋਇਓ। ਮੇਰੀ ਬੇਨਤੀ ਹੈ ਗੁਰਸਿੱਖੋ, ਇਹ ਇੰਨੀ ਤਰੀਕ ਨੂੰ ਮਹਾਰਾਜ ਪਿਆਨਾ ਕੀਤਾ, ਇੰਨੀ ਤਰੀਕ ਨੂੰ ਆਗਮਨ ਹੋਇਆ, ਇਹ ਦਸ ਸ਼ਰੀਰਾਂ ਵਿੱਚ ਜਿਹੜੇ ਕੌਤਕ ਰਚਾਏ, ਇਹ ਉਹਨਾਂ ਦੀਆਂ ਤਰੀਕਾਂ ਨੇ। ਉਂਝ ਯਾਦ ਰੱਖਿਓ, ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ, ਉਹ ਅਬਿਨਾਸੀ ਪੁਰਖ ਹੈ, ਸਭ ਮਹਿ ਰਿਹਾ ਸਮਾਏ। ਤੂੰ ਸਤਿਗੁਰ ਚੌਂ ਜੁਗੀ ਆਪ ਆਪੇ ਪਰਮੇਸ਼ਰ। ਭੱਟ ਤਾਂ ਸ਼ਿਖਰ ਦਾ ਬੋਲ ਕਹਿੰਦੇ, ਇਹ ਸਤਿਗੁਰੂ ਤੁਸੀਂ ਚੌਂ ਯੁੱਗਾਂ ਵਿੱਚ ਆਪ ਹੀ ਆਪਣੀ ਕਲਾ ਵਰਤਾ ਰਹੇ ਹੋ। ਇਸੇ ਕਰਕੇ ਜਦੋਂ ਜੋਤ ਰੂਪ ਦੀ ਗੱਲ, ਕਿਉਂਕਿ ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ, ਇਹ ਬ੍ਰਹਮ ਗਿਆਨੀ ਪੁਰਸ਼ ਲਈ ਜਗਿਆਸੂ ਲਈ ਹੈ। ਫਿਰ ਬੇਨਤੀ ਹੈ, ਜੋਤੀ ਜੋਤ ਰਲੀ ਆਤਮਾ ਪਰਮਾਤਮਾ ਵਿੱਚ ਅਭੇਦ ਹੋ ਗਈ, ਪਰ ਗੁਰੂ ਸਰੀਰ ਵਿੱਚ ਵਿਰਤਦਾ ਹੋਇਆ ਵੀ ਗੁਰਮੁਖੋ ਸਿੱਖ ਦੀ ਨਜ਼ਰ ਵਿੱਚ ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਫਿਰ ਮੇਰੀ ਬੇਨਤੀ ਥੋੜੀ ਧਿਆਨ ਨਾਲ ਸੁਣੋ, ਜਿਹੜੀ ਗੱਲ ਮੈਂ ਕਹਿਣੀ ਚਾਹ, ਮੈਂ ਸ਼ਬਦ ਜੋਤੀ ਜੋਤ ਵਰਤਾਂਗਾ। ਬਾਬਾ ਜੀ ਨੇ ਇੱਕ ਸ਼ਬਦ ਵਰਤਿਆ, ਮਰਿਆ ਨਹੀਂ ਕਹਿਣਾ। ਗੁਰੂ ਗ੍ਰੰਥ ਸਾਹਿਬ 'ਚ ਇੱਕ ਸ਼ਬਦ ਹੋਰ ਵਰਤਿਆ ਜੀ, ਦੇਵਪੁਰੀ ਮੈਂ ਗਇਓ ਆਪ ਪਰਮੇਸ਼ਰ ਭਾਇਓ, ਗੁਰੂ ਰਾਮਦਾਸ ਲਈ। ਮੇਰਾ ਖਿਆਲ ਹੈ ਭੱਟਾਂ ਦੇ ਸਵਈਆਂ ਦਾ ਅਖੀਰਲਾ ਸਵਈਆ ਹੈ ਜੀ, ਸਭ ਤੋਂ ਅਖੀਰਲਾ ਗੁਰੂ ਰਾਮਦਾਸ ਜੀ ਦੇ ਪਿਆਨੇ ਦਾ ਤੇ ਗੁਰੂ ਅਰਜਨ ਦੇਵ ਦੀ ਗੁਰਗੱਦੀ ਦਾ। ਦੇਵਪੁਰੀ ਮੈਂ ਗਇਓ ਆਪ ਪਰਮੇਸ਼ਰ ਭਾਇਓ, ਹਰ ਸਿੰਘਾਸਨ ਦਿਓ ਸ੍ਰੀ ਗੁਰ ਤਾਹੇ ਬਿਠਾਇਓ, ਰਹਿਸ ਕੀਓ ਸੁਰਦੇਵ ਤੋਏ ਜਸ ਜੈ ਜੈ ਜੰਪੈ, ਅਸੁਰ ਗਏ ਤੇ ਭਾਗ ਪਾਪ ਤਿਨ ਭੀਤਰ ਕੰਪੈ, ਕਾਟੇ ਸੋ ਪਾਪ ਤਿਨ ਨਰੋਂ ਕੇ ਗੁਰੂ ਰਾਮਦਾਸ ਜਿਨ ਪਾਇਓ, ਛਤਰ ਸਿੰਘਾਸਨ ਪ੍ਰਿਥਮੀ ਗੁਰ ਅਰਜੁਨ ਕੋ ਦੇ ਆਇਓ। ਉਥੇ ਦੇਵਪੁਰੀ ਸ਼ਬਦ ਵਰਤਿਆ, ਜੋਤੀ ਜੋਤ ਰਲੀ। ਪਰ ਸੱਚ ਇਹ ਵੇ ਕਿ ਜਿਸ ਨੂੰ ਅਸੀਂ ਪਰਮ ਜੋਤ ਕਹਿੰਦੇ ਆ, ਜਿਸ ਨੂੰ ਅਸੀਂ ਕਹਿੰਦੇ ਆ ਸਾਰੀਆਂ ਥਾਵਾਂ ਤੇ ਵਸਿਆ, ਗੁਰੂ ਗ੍ਰੰਥ ਸਾਹਿਬ ਦਾ ਅਕੀਦਾ, ਇਸ ਕਰਕੇ ਨਹੀਂ ਮੈਂ ਸਿੱਖ ਹੋਣ ਦੇ ਨਾਤੇ ਕਹਿ ਰਿਹਾ, ਗੁਰੂ ਗ੍ਰੰਥ ਸਾਹਿਬ ਦਾ ਸਿਧਾਂਤ ਕਹਿੰਦਾ ਕਿ ਮੇਰਾ ਗੁਰੂ ਆਪ ਨਿਰਾਕਾਰ ਦੀ ਸਾਕਾਰ ਰੂਪ ਹੈ।
ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ, ਤਾਂ ਤੇ ਅੰਗਦ ਭਇਓ। ਉਸ ਜੋਤ ਵਿੱਚੋਂ ਗੁਰੂ ਅੰਗਦ ਦੇਵ ਬਣਿਆ ਹੈ, ਪਰ ਜੋਤ ਗੁਰੂ ਨਾਨਕ ਸਾਹਿਬ ਦੀ, ਉਹ ਉਹ ਜੋਤ ਜਿਹਨੂੰ ਪਰਮ ਜੋਤ ਕਹਿ ਲੋ। ਤਾਂ ਤੇ ਅੰਗਦ ਭਇਓ ਤਤ ਸਿਉ ਤਤ ਮਿਲਾਇਓ, ਅੰਗਦ ਕਿਰਪਾ ਧਾਰ ਅਮਰ ਸਤਿਗੁਰ ਥਿਰ ਕੀਓ। ਫਿਰ ਬੇਨਤੀ ਹੈ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ, ਇੱਕ ਤਾਂ ਗੁਰੂ ਜੋਤ ਦੀ ਜਿਹੜੀ ਸਾਡੀ ਜਿੱਥੇ ਜਿੱਥੇ ਇਹ ਸਰੀਰਕ ਰੂਪ 'ਚ ਵਰਤੀ, ਕਿਉਂਕਿ ਭਾਵੇਂ ਪੰਜਵੇਂ ਜਾਮੇ ਪੋਥੀ ਪਰਮੇਸ਼ਰ ਕਾ ਥਾਨ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ, ਪਰ ਸਾਡਾ ਇਤਿਹਾਸ ਕਹਿੰਦਾ ਹੈ ਕਿ ਗੁਰੂ ਜੀ ਨੂੰ ਨਮਸਕਾਰ ਸੰਗਤ ਕਰਦੀ ਰਹੀ। ਹੁਣ ਇਸੇ ਉਦਾਹਰਨ ਲਈ ਹੁਣ ਇੱਕ ਸਾਡੀ ਹੋਰ ਸਮੱਸਿਆ ਬੜੀ ਮਹਾਰਾਜ, ਗੁਰੂ ਘਰ 'ਚ ਜਿਹੜੀ ਗੁਰਗੱਦੀ ਅੱਗੇ ਗਈ, ਜਾਣ ਤੋਂ ਬਾਅਦ ਨਹੀਂ, ਹਰ ਗੁਰੂ ਜੀ ਨੇ ਸਰੀਰ 'ਚ ਵਰਤਦਿਆਂ, ਮੈਂ ਸਰੀਰ ਲਫ਼ਜ਼ ਵਰਤ ਲਿਆ ਕਿਉਂਕਿ ਵਰਤਣਾ ਪੈਣਾ ਮੈਨੂੰ, ਆਪਣੀ ਹਯਾਤੀ ਵੇਲੇ ਜਦੋਂ ਸਰੀਰ ਜਿਸ ਰੂਪ 'ਚ ਉਸ ਦੀ ਹਯਾਤੀ ਵਿੱਚ ਕਿਹਾ ਕਿ ਮੇਰੇ ਤੋਂ ਬਾਅਦ ਆਏ। ਇਸ ਤਰ੍ਹਾਂ ਸਹਿ ਟਿੱਕਾ ਦਿੱਤੋਸ ਜੀਵ ਦਾ, ਜਿਉਂਦੇ ਜੀ ਟਿੱਕਾ ਦੇ ਦਿੱਤਾ ਵੀ ਆਹ ਹੈ ਮੇਰੇ ਤੋਂ ਬਾਅਦ, ਟਿੱਕਾ ਦਰਤ ਗੁਰਿਆਈ ਦਾ ਟਿੱਕਾ, ਇਹ ਸਮੱਸਿਆ ਹੀ ਨਾ ਖੜੀ ਹੋਵੇ। ਹਾਲਾਂਕਿ ਸ਼ੈ ਟਿੱਕਾ ਦਿੱਤੋਸ ਜੀਵ ਦਾ, ਪਰ ਫਿਰ ਵੀ ਪਖੰਡੀ ਆਪਣੇ ਆਪਣੇ ਅੱਡੇ ਲਾ ਕੇ ਬੈਠੇ ਹਜ਼ੂਰ ਸੱਚੇ ਪਾਤਸ਼ਾਹ। ਪਰ ਇੱਕ ਗੱਲ, ਕਰਤਾਰਪੁਰ ਅਠਾਰਾਂ ਸਾਲ ਮਹਾਰਾਜ ਰਹੇ, ਗੁਰੂ ਅੰਗਦ ਦੇਵ ਬਾਬਾ ਲਹਿਣਾ ਜੀ ਦੇ ਰੂਪ ਚ ਤਕਰੀਬਨ ਪੰਦਰਾਂ ਸੌ ਬੱਤੀ ਤੋਂ ਲੈ ਕੇ ਪੰਦਰਾਂ ਸੌ ਉਨਤਾਲੀ ਤੱਕ ਉਹਨਾਂ ਕਮਾਈ ਕੀਤੀ, ਹੁਕਮ ਮੰਨਿਆ, ਪਰ ਨਾਲ ਗੁਰਗੱਦੀ ਦੇ ਕੇ ਕਿਹਾ, ਪੁਰਖਾ ਕਰਤਾਰਪੁਰ ਨਹੀਂ ਰਹਿਣਾ, ਖਡੂਰ ਚਲਾ ਜਾ। ਉੱਥੇ ਕਿਉਂ? ਇਹਦੇ ਕਈ ਕਾਰਨ ਨੇ। ਤੇ ਉਂਝ ਵੈਸੇ ਹੁਣ ਸਾਡੇ ਵਿਦਵਾਨ ਕਹਿਣ ਲੱਗ ਪਏ ਆ ਜੀ, ਹਰ ਇੱਕ ਦੀ ਆਪੋ ਆਪਣੀ ਵਿਚਾਰ ਹੈ ਜੀ, ਵੀ ਜਦੋਂ ਗੁਰਗੱਦੀ ਦੇ ਦਿੱਤੀ ਫਿਰ ਸੰਗਤਾਂ ਨੇ ਬਾਬੇ ਨਾਨਕ ਨੂੰ ਮੱਥਾ ਨਹੀਂ ਟੇਕਿਆ, ਉਹ ਜਿੰਨਾ ਚਿਰ ਹੈ ਕਿਸੇ। ਮੈਂ ਕਹਿੰਦਾ ਇਹ ਇਹ ਕੋਈ ਰਾਸ਼ਟਰਪਤੀ ਲੱਥਾ ਸੀ ਵੀ ਇਹਦੀਆਂ ਸ਼ਕਤੀਆਂ ਸਾਰੀਆਂ ਜਿਹੜੀਆਂ ਨੇ ਖੋਹ ਲਈਆਂ, ਹੁਣ ਹੁਣ ਦੂਜੇ ਨੂੰ ਵੇਖੋ ਇੰਨੀ ਅਸ਼ਰਧਾ ਜੀ। ਇਹ ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕ ਦਿੱਤਾ, ਫਿਰ ਸਿੱਖਾਂ ਨੇ ਕੋਈ ਨਹੀਂ ਮੱਥਾ ਟੇਕਿਆ ਗੁਰੂ ਗੋਬਿੰਦ ਸਿੰਘ ਨੂੰ। ਕਮਾਲ ਦੀ ਗੱਲ, ਗੁਰੂ ਤਾਂ ਪਿਆਨਾ ਕਰਦਾ ਸਿੱਖ ਬੈਰਾਗ 'ਚ ਹਜ਼ੂਰ ਨੂੰ ਪੁੱਛਦਾ ਪਿਆ ਤੇਰੇ ਤੋਂ ਬਿਨਾਂ ਕੀ ਬਣੇਗਾ। ਇਹ ਇਸ ਜੋਤ ਦੇ ਸਿਸਟਮ ਨੂੰ ਪਲੀਜ਼ ਮੈਂ ਬੇਨਤੀ ਕਰਾਂਗਾ, ਆਪੋ ਆਪਣੀ ਸੋਚ ਇਹਨੂੰ ਇਸ ਤਰ੍ਹਾਂ ਮਤ ਬਣਾਓ ਵੀ ਇੱਕ ਮੁਲਕ ਦਾ ਪ੍ਰੈਜ਼ੀਡੈਂਟ ਜਿੱਤਿਆ, ਪਹਿਲੇ ਨੇ ਕਮਰਾ ਖਾਲੀ ਕਰ ਦਿੱਤਾ, ਉਹਦੀ ਵੈਲਿਊ ਓਨੀ ਨਹੀਂ ਰਹੀ ਜਦੋਂ ਰਹਿੰਦਾ ਸੀ। ਨਹੀਂ ਪਿਆਰਿਓ, ਇੱਕ ਦੀਵਾ ਬਲਦਾ ਪਿਆ, ਬਲਦਾ ਹੋਇਆ ਦੀਵਾ ਦੂਜੇ ਨੂੰ ਬਲਦਾ, ਪਹਿਲੇ ਦੀਵੇ ਦੀ ਹਸਤੀ ਨੂੰ ਆਪਾਂ ਇਨਕਾਰ ਕਰ ਦਿਆਂਗੇ? ਜੋਤ ਇੱਕੋ ਹੀ ਹੈ। ਇਸ ਕਰਕੇ ਇਹ ਗੱਲ ਪ੍ਰਚਾਰ ਦੇਣੀ ਨਹੀਂ। ਹਜ਼ੂਰ ਸੱਚੇ ਪਾਤਸ਼ਾਹ ਨੇ ਕਿਹਾ ਖਡੂਰ ਸਾਹਿਬ ਚਲੇ ਜਾਓ।
ਖਡੂਰ ਸਾਹਿਬ ਗੁਰਗੱਦੀ ਦਿੱਤੀ ਸੀ। ਉਸ ਦਿਨ ਪਹਿਲੇ ਦਿਨ ਦੀਵਾਨ ਹੀ ਸੀ ਜੀ। ਗੁਰੂ ਅਮਰਦਾਸ ਜੀ ਨੂੰ ਕਿਹਾ, ਨਹੀਂ, ਗੋਇੰਦਵਾਲ ਸਾਹਿਬ ਚਲੇ ਜਾਓ। ਗੋਇੰਦਵਾਲ ਸਾਹਿਬ ਤੋਂ ਗੁਰੂ ਕੇ ਚੱਕ ਭੇਜ ਦਿੱਤਾ। ਜਦੋਂ ਘਰ 'ਚ ਬਖੇੜਾ ਦਿੱਤਾ, ਗੁਰੂ ਹਰਗੋਬਿੰਦ ਸਾਹਿਬ ਦਾ ਆਗਮਨ ਗੁਰੂ ਕੀ ਵਡਾਲੀ ਹੋਇਆ ਛੇਹਰਟਾ ਸਾਹਿਬ, ਪਰ ਸਤਿਗੁਰੂ ਦਾ ਪਿਆਨਾ ਜਿਹੜਾ ਉਹ ਕੀਰਤਪੁਰ ਸਾਹਿਬ ਹੋਇਆ ਹੈ। ਕਿਉਂ ਗੁਰੂ ਕੀ ਵਡਾਲੀ ਚਲੇ ਗਏ? ਜਦੋਂ ਮਿਸ਼ਨ ਵੱਡੇ ਹੋਣ, ਕਈ ਸੱਜਣ ਪੁੱਛਦੇ ਆ ਜੀ ਗੁਰੂ ਗੋਬਿੰਦ ਸਿੰਘ ਅੰਮ੍ਰਿਤਸਰ ਕਿਉਂ ਨਹੀਂ ਆਏ? ਕਈਆਂ ਦਾ ਸਵਾਲ ਹੈ ਜੀ। ਤੇ ਉਹ ਬਸ ਗੱਲ ਪਕੜੀ, ਮਹਾਰਾਜ ਤੇ ਆਏ ਨਹੀਂ ਕਿ ਐਵੇਂ ਅੰਮ੍ਰਿਤਸਰ ਅੰਮ੍ਰਿਤਸਰ ਕੁੱਕੀ ਜਿੱਤੇ ਰੱਖਿਓ। ਉਸ ਵਕਤ ਮਾਹੌਲ ਕੀ ਸੀ, ਉਹ ਸਮੇਂ ਨੂੰ ਧਿਆਨ 'ਚ ਰੱਖੋ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਲਾਹੌਰ ਵਿਆਹਣ ਵਾਸਤੇ ਕਿਉਂ ਨਹੀਂ ਗਏ, ਸ਼ਾਦੀ ਕਰਨ ਕਿਉਂ ਨਹੀਂ ਗਏ? ਗੁਰੂ ਕਾ ਲਾਹੌਰ ਵਸਾਇਆ, ਸਾਨੂੰ ਸਭ ਨੂੰ ਪਤਾ ਸ਼੍ਰੀ ਅਨੰਦਪੁਰ ਸਾਹਿਬ ਦੇ ਨਜ਼ਦੀਕ। ਮੇਰੀ ਇੱਕ ਬੇਨਤੀ ਹੈ ਕਿ ਅਸਲ 'ਚ ਗੁਰੂ ਕਿਤੇ ਵੀ ਨਹੀਂ ਚਾਹੁੰਦਾ ਈਰਖਾ ਬਣੇ। ਜੇ ਕੋਈ ਗੁਰਮੁਖ ਪਿਆਰਾ ਮੋਢੇ ਤੇ ਪਰਨਾ ਰੱਖ ਕੇ ਤੁਰ ਪੈਂਦਾ ਨਾ, ਇਹਦਾ ਮਤ ਸਮਝੋ ਵੀ ਉਹ ਕਮਜ਼ੋਰ ਹੈ। ਉਹਨੂੰ ਪਤਾ ਹੈ ਇੰਨੇ ਚਿਰ ਦਾ ਅੰਦਰ ਕਮਾਇਆ, ਇਸ ਈਰਖਾ ਦੇ ਭੱਠ 'ਚ ਕਿਉਂ ਸੜਨਾ, ਜਿੱਥੇ ਬਹਾਂਗੇ ਗੁਰੂ ਉੱਥੇ ਕਿਰਪਾ ਕਰਦਾ ਹੈਗਾ। ਇਹਦਾ ਮਤਲਬ ਸੀ ਕੋਈ ਈਰਖਾ ਕਦੀ ਮੰਜ਼ਿਲ ਤੇ ਨਹੀਂ ਪਹੁੰਚਣ ਦਿੰਦੀ। ਤੇ ਦਾਸ ਕਈ ਵਾਰੀ ਬੇਨਤੀ ਕਰਦਾ ਹੈ, ਦੋ ਚੀਜ਼ਾਂ ਜਿਸ ਬੰਦੇ ਦੀ ਜ਼ਿੰਦਗੀ 'ਚ ਆ ਗਈਆਂ ਮਰ ਗਿਆ ਅੰਦਰੋਂ, ਇੱਕ ਪਰਾਈ ਤਾਤ ਤੇ ਦੂਜੀ ਪਰਾਈ ਆਸ। ਜਿਹੜਾ ਪਰਾਈ ਤਾਤ ਕਰਦਾ, ਈਰਖਾ ਕਰਦਾ, ਉਹਨੂੰ ਨਾ ਮਾਰੋ, ਈਰਖਾਲੂ ਗਿਆ। ਪਰਾਈ ਆਸ ਜਿਹੜਾ ਦੂਜੇ ਦੇ ਹੱਥ ਵੱਲ ਵੇਖਣਾ ਸ਼ੁਰੂ ਕਰਦਾ, ਸਮਝੋ ਵੀ ਜ਼ਿੰਦਗੀ 'ਚ ਗਿਆ। ਉਹ ਬੰਦਾ ਕਦੀ ਤਰੱਕੀ ਨਹੀਂ ਕਰ ਸਕਦਾ, ਉਹਦੀ ਮੰਗਣ ਦੀ ਬਿਰਤੀ ਨਹੀਂ ਜਾਏਗੀ। ਹਜ਼ੂਰ ਨੇ ਇੱਕ ਤਾਂ ਕੀਰਤਪੁਰ ਸਾਹਿਬ ਗੁਰੂ ਅੰਗਦ ਦੇਵ ਵਾਹਿਗੁਰੂ ਜੀ ਕਰਤਾਰਪੁਰ ਕੀਰਤਪੁਰ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਪਿਆਨਾ ਕਰਦੇ ਨੇ ਗੁਰੂ ਅੰਗਦ ਦੇਵ ਖਡੂਰ ਸਾਹਿਬ ਦੀ ਧਰਤੀ ਤੇ। ਉਹਨਾਂ ਨੇ ਆਪਣੇ ਤੋਂ ਪਹਿਲਾਂ ਗੁਰੂ ਅਮਰਦਾਸ ਜੀ ਨੂੰ ਇਸ ਗੁਰਤਾ ਗੱਦੀ ਤੇ ਬਿਰਾਜਮਾਨ ਕੀਤਾ। ਭਾਵੇਂ ਸਰੀਰਕ ਉਮਰ ਦੇ ਲਿਹਾਜ਼ ਨਾਲ, ਸਰੀਰਕ ਟਾਈਮ ਦੇ ਲਿਹਾਜ਼ ਨਾਲ ਪੱਚੀ ਸਾਲ ਗੁਰੂ ਅਮਰਦਾਸ ਗੁਰੂ ਅੰਗਦ ਦੇਵ ਜੀ ਤੋਂ ਵੱਡੇ ਨੇ। ਗੁਰੂ ਅੰਗਦ ਦੇਵ ਉਹਨਾਂ ਦੇ ਚਲਾਣੇ ਵੇਲੇ ਸਾਡਾ ਇਤਿਹਾਸ ਕਹਿੰਦਾ ਹੈ ਹਜ਼ੂਰ ਦੇ ਚਿਹਰੇ ਤੇ ਇਸ ਤਰ੍ਹਾਂ ਨੂਰ ਸੀ ਜਿਵੇਂ ਸੂਰਜ ਲਾਲੀ ਬਖੇਰ ਰਿਹਾ ਹੋਵੇ। ਹੁਣ ਇਹ ਕਹਿ ਦੇਣਾ ਜੀ ਜਦੋਂ ਦੋਤ ਵਿੱਚੋਂ ਨਿਕਲ ਗਈ ਕਿੱਡੀ ਖਾਸ ਹੋਣੀਆਂ ਗੱਲਾਂ ਤੇ ਸੰਗਤ ਸੁਣੀ ਵੀ ਜਾਂਦੀ ਹੈ। ਹਾਂ, ਇਸ ਤਰ੍ਹਾਂ ਹੋਇਆ ਹੋਣਾ। ਇਤਿਹਾਸ ਕਹਿੰਦਾ ਹੈ ਚਿਹਰੇ 'ਚ ਲਾਲੀ ਭਖੇ। ਤੇ ਯਾਦ ਰੱਖਿਓ, ਸੱਚੀ ਮੁੱਚੀ ਇੱਕ ਉਦਾਹਰਨ ਹੈ, ਹੁੰਦੇ ਮਹਾਂਪੁਰਖ ਖੁਰਸ਼ੀਦ ਦੀ ਤਰ੍ਹਾਂ ਨੇ, ਸੂਰਜ ਦੀ ਤਰ੍ਹਾਂ ਨੇ। ਜਦੋਂ ਸੂਰਜ ਚੜ੍ਹਦਾ ਉਦੋਂ ਵੀ ਸੁਨਹਿਰੀ ਕਿਰਨਾਂ ਧਰਤੀ ਤੇ ਸੱਟਦਾ ਤੇ ਸੂਰਜ ਨੂੰ ਛਿਪਦੇ ਹੋਏ ਨੂੰ ਕਦੀ ਦੇਖਿਓ, ਛਿਪਦਾ ਹੋਇਆ ਵੀ ਲਾਲੀ ਹੀ ਬਖੇਰਦਾ ਹੈ। ਚੜ੍ਹਦਾ ਵੀ ਲਾਲੀ 'ਚ ਤੇ ਜਾਂਦਾ ਵੀ ਲਾਲੀ 'ਚ।
ਉਹਨਾਂ ਦੇ ਚਿਹਰੇ ਤੇ ਭਖਦੀ ਲਾਲੀ ਸੀ। ਹਜ਼ੂਰ ਨੇ ਕਿਹਾ, ਸਾਡੀ ਜਗ੍ਹਾ ਗੁਰੂ ਅਮਰਦਾਸ ਜਾਣਿਓ। ਪੁੱਤਰਾਂ ਨੂੰ ਕਹਿ ਦਿੱਤਾ, ਸਨਮਾਨਯੋਗ ਸਾਡੇ ਮਾਤਾ, ਉਹਨਾਂ ਦੇ ਮਹਿਲ ਮਾਤਾ ਖੀਵੀ ਜੀ ਨੂੰ ਕਹਿ ਦਿੱਤਾ। ਚਲਾਣੇ ਵੇਲੇ ਵੀ ਲਾਲੀ। ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਗੁਰੂ ਅੰਗਦ ਦੇਵ ਦਾ ਚਿਹਰਾ ਤਾਂ ਇੰਨਾ ਕੁ ਭਖਦਾ ਸੀ। ਹੁਣ ਇਹ ਨਾ ਸਮਝਿਓ ਕਿ ਦੇਹ ਦੀ ਸਿਫਤ ਕਰਨ ਲੱਗ ਪਏ, ਜੇ ਕਹਿ ਵੀ ਦੇ ਕੋਈ ਹਰਜ ਨਹੀਂ। ਗੁਰੂ ਅੰਗਦ ਦੇਵ ਜੀ ਦੇ ਦਰਸ਼ਨ ਕੀਤਿਆਂ ਪਾਪ ਕੱਟੇ ਜਾਂਦੇ ਆ। ਤੁਸੀਂ ਭੱਟਾਂ ਦੇ ਸਵਈਆਂ 'ਚ ਖਾਸ ਕਰਕੇ ਬਾਬਾ ਸੱਤਾ ਬਲਵੰਡ ਜੀ, ਹੋਵੈ ਸਿਫਤ ਖਸਮ ਦੀ ਨੂਰ ਅਰਸੋਂ ਕੁਰਸੋਂ ਝਟੀਐ, ਬੂੰਦਾਂ ਨਹੀਂ ਝਟੀਐ ਪਿਆਰਿਓ। ਝੱਟਣ ਦਾ ਸੰਬੰਧ ਤੁਹਾਨੂੰ ਪੇਂਡੂ ਕਲਚਰ ਵਾਲਿਆਂ ਨੂੰ ਪਤਾ, ਜਦੋਂ ਪਾਣੀ ਝੱਟੀ ਦਾ ਹੁੰਦਾ ਸੀ ਝੱਟਿਆਂ ਨਾਲ, ਝੱਟਾ ਵੀ ਲੋਹੇ ਦਾ ਬਣਾ ਕੇ ਕਈ ਵਾਰੀ ਪੀਪੇ ਦਾ, ਉਹਦੇ ਨਾਲ ਪਾਣੀ ਝੱਟਣਾ। ਗੁਰੂ ਅੰਗਦ ਦੇਵ ਜੀ ਦੇ ਦਰਬਾਰ ਵਿੱਚ ਬਾਬਾ ਸੱਤਾ ਬਲਵੰਡ ਕਹਿੰਦੇ ਨੇ ਰੱਬੀ ਨੂਰ ਦੀ ਝੜੀ ਲੱਗਦੀ ਹੈ, ਝੱਟਿਆ ਜਾਂਦਾ ਹੈ ਤੇ ਗੁਰੂ ਅੰਗਦ ਸਾਹਿਬ ਦੇ ਦਰਸ਼ਨ ਕੀਤਿਆਂ ਪਾਪ ਕੱਟੇ ਜਾਂਦੇ ਆ। ਹੋਵੈ ਸਿਫਤ ਖਸਮ ਦੀ ਨੂਰ ਅਰਸੋਂ ਕੁਰਸੋਂ ਝਟੀਐ, ਤੁਧ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟੀਐ। ਇਹਨੂੰ ਹਜ਼ੂਰ ਨੇ ਖਾਸ ਕਰਕੇ ਹਜ਼ੂਰ ਦਾ ਇਹ ਸਵਈਆ ਕਿ ਅਮੈ ਦ੍ਰਿਸ਼ਟ ਸ਼ੁਭ ਕਰੈ ਖਰੈ ਅਗ ਪਾਪ ਸਕਲ ਮਲ, ਕਾਮ ਕ੍ਰੋਧ ਅਰ ਲੋਭ ਮੋਹ ਵਸ ਕਰੈ ਸਭੈ ਬਲ, ਸਦਾ ਸੁਖ ਮਨ ਵਸੈ ਦੁਖ ਸੰਸਾਰੈ ਖੋਵੈ, ਗੁਰ ਨਵਨੀ ਦਰਿਆਓ ਜਨਮ ਹਮ ਕਾਲ। ਇਹ ਸਵਈਆ ਗੁਰੂ ਅੰਗਦ ਦੇਵ ਜੀ ਦੀ ਸਿਫਤ ਹੈ ਜੀ। ਜਨਮ ਹਮ ਕਾਲਕ ਧੋਵੈ, ਸੋ ਕਹੋ ਟਲ ਗੁਰ ਸੇਵੀਐ, ਐਨਸ ਸਹਿ ਸੁਭਾਏ, ਦਰਸ਼ਨ ਪਰਸਿਐ ਗੁਰੂ ਕੈ ਜਨਮ ਮਰਨ ਦੁਖ ਜਾਏ। ਗੁਰੂ ਅੰਗਦ ਸਾਹਿਬ ਇੰਨੇ ਕਿਰਪਾਲੂ ਨੇ, ਹਜ਼ੂਰ ਨੇ ਤਨ ਤੇ ਬਸਤਰ ਲਿਆ, ਆਪਣੇ ਸਰੀਰਕ ਚੋਲੇ ਨੂੰ ਤਿਆਗ ਦਿੱਤਾ।